ਜੈ ਪੀਰਾਂ ਦੀ, ਜੈ ਪੀਰਾਂ ਦੀ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਨੌਗਾਜਾ ਪੀਰ ਜੀ ਦੇ ਮੰਦਰ ਦੇ, ਜੋ ਕਿ ਰੂਪਨਗਰ ਸ਼ਹਿਰ ਦੇ ਵਿੱਚ ਕਾਲਜ ਰੋਡ ਮਾਤਾ ਰਾਣੀ ਮਹੱਲਾ ਦੇ ਵਿੱਚ ਬਹੁਤ ਹੀ ਸੁੰਦਰ ਮੰਦਰ ਨੌਗਾਜਾ ਪੀਰਾਂ ਸ਼ਿਵ ਮੰਦਰ, ਬਹੁਤ ਹੀ ਸੋਹਣਾ ਮੰਦਰ ਦੀਆਂ ਜਿਹੜੀਆਂ ਤਸਵੀਰਾਂ ਉਹ ਸੰਗਤਾਂ ਨੂੰ ਅੱਜ ਦਰਸ਼ਨ ਕਰਵਾਉਂਦੇ ਹਾਂ। ਬਹੁਤ ਹੀ ਸੋਹਣੇ ਮੰਦਰ ਨੇ। ਇਸ ਮੰਦਰ ਦਾ ਜਿਹੜਾ ਦਰਸ਼ਨ ਸੰਗਤਾਂ ਕਰਨ, ਸ਼ਿਵ ਜੀ ਭਗਵਾਨ ਜੀ ਦਾ ਇੱਥੇ ਮੰਦਰ ਬਣਿਆ ਹੋਇਆ ਹੈ। ਮਾਤਾ ਪਾਰਵਤੀ, ਸ਼ਿਵ ਜੀ ਭਗਵਾਨ, ਹਨੂੰਮਾਨ ਜੀ, ਸ਼ਿਵ ਭੋਲੇ। ਜੈ ਸ਼ਿਵ ਜੀ, ਜੈ ਸ਼ਿਵ ਭਗਵਾਨ, ਜੈ ਭੋਲੇਨਾਥ, ਕ੍ਰਿਸ਼ਨ ਭਗਵਾਨ ਜੀ, ਜੈ ਸ਼ਿਵ ਭਗਵਾਨ, ਜੈ ਸ਼ਿਵ ਭਗਵਾਨ, ਜੈ ਸ਼ਿਵ ਜੀ ਮਹਾਰਾਜ ਦੇ ਦਰਸ਼ਨ। ਮੰਦਰ ਦੀਆਂ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਰਿਹਾ। ਸੰਗਤ ਜੀ, ਦਰਸ਼ਨ ਕਰੋ ਸ਼ਿਵ ਜੀ ਭਗਵਾਨ ਜੀ ਦੇ ਮੰਦਰ ਦੇ। ਨੌਗਾਜਾ ਪੀਰ ਸ਼ਿਵ ਜੀ ਭਗਵਾਨ ਦਾ ਮੰਦਰ ਰੂਪਨਗਰ ਸ਼ਹਿਰ ਦੇ ਵਿੱਚ ਬਹੁਤ ਹੀ ਸੋਹਣਾ ਮੰਦਰ ਹੈ, ਜਿੱਥੇ ਸੰਗਤਾਂ ਨਤਮਸਤਕ ਹੋਣ ਦੇ ਲਈ ਮੰਦਰ ਦੇ ਵਿੱਚ ਦਰਸ਼ਨ ਕਰਨ ਲਈ ਪਹੁੰਚਦੀਆਂ ਨੇ। ਬਹੁਤ ਹੀ ਸੋਹਣਾ ਮੰਦਰ ਦੀਆਂ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹ ਮਾਤਾ ਦਾ ਸਥਾਨ, ਇਸ ਸਥਾਨ ਤੇ ਮਾਤਾ ਜੀ ਦੇ ਦਰਸ਼ਨ ਕਰੋ। ਦਰਸ਼ਨ ਕਰਨ ਉਪਰੰਤ ਇਹ ਨੌਗਾਜਾ ਪੀਰ, ਲੱਖਾਂ ਦੇ ਦਾਤਾ ਲਾਲਾਂ ਵਾਲਾ ਪੀਰ ਦੀ ਦਾ ਸਥਾਨ। ਜੈ ਪੀਰਾਂ ਦੀ, ਜੈ ਸੱਚੀ ਸਰਕਾਰ ਦੀ, ਜੈ ਗੌਸ ਪਾਕ ਪੀਰ ਜੀ, ਜੈ ਲੱਖਾਂ ਦੇ ਦਾਤਾ ਲਾਲਾਂ ਵਾਲੇ ਪੀਰ ਦੀ। ਇਹ ਸਥਾਨ ਨੌਗੱਜਾ ਪੀਰ ਜੀ ਦਾ ਸਥਾਨ ਹੈ। ਦਰਸਾ ਸੰਗਤ ਜੀ, ਦਰਸ਼ਨ ਕਰੋ, ਜਿਨ੍ਹਾਂ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਸ ਸਥਾਨ ਤੇ ਪੀਰਾਂ ਦੀ ਜੋਤ, ਜੈ ਪੀਰਾਂ ਦੀ ਜੈ।